ਜਿੱਥੇ ਇੱਕ ਪਾਸੇ ਬੀਤੇ ਦਿਨੀ ਪਏ ਮੀਂਹ ਨੇ ਆਮ ਜਨਜੀਵਨ ਨੂੰ ਪ੍ਰਭਾਵਿਤ ਕਰ ਦਿੱਤਾ, ਉੱਥੇ ਹੀ ਆਸਮਾਨ ਤੋਂ ਕਿਸਾਨਾਂ ਲਈ ਨੁਕਸਾਨ ਬਣ ਕੇ ਬਰਸੇ ਮੀਂਹ ਨੇ ਕਿਸਾਨਾਂ ਦੀ ਅੱਖਾਂ 'ਚ ਹੰਝੂ ਲਿਆ ਦਿੱਤੇ। ਤੇ ਤਸਵੀਰਾਂ ਨੇ ਮੋਗਾ ਜ਼ਿਲ੍ਹੇ ਦੇ ਨੇੜੇ ਖੇਤਾਂ ਦੀਆਂ, ਜਿੱਥੇ ਕਿਸਾਨਾਂ ਦੇ ਬੀਜੇ ਆਲੂਆਂ ਦੀ ਫਸਲ ਦੇ ਮੀਂਹ ਕਰਕੇ ਪਟਾਕੇ ਪੈ ਗਏ। ਦਰਅਸਲ ਆਲੂਆਂ ਦੀ ਫਸਲ ਘੱਟ ਪਾਣੀ ਨਾਲ ਪੈਦਾ ਹੁੰਦੀ ਹੈ ਤੇ ਵੱਧ ਪਾਣੀ ਕਰਕੇ ਆਲੂਆਂ 'ਚ ਪਾਣੀ ਭਰ ਗਿਆ ਤੇ ਸਾਰੀ ਫਸਲ ਖਰਾਬ ਹੋ ਗਈ। ਜਿੱਥੇ ਸਾਰੇ ਪਿੰਡਾਂ 'ਚ ਲਗਭਗ ਇਹੀ ਹਾਲ ਹੈ, ਉੱਥੇ ਇਸ ਮੰਜ਼ਰ ਨੇ ਕਿਸਾਨਾਂ ਦੀਆਂ ਉਮੀਦਾਂ ਨੂੰ ਵੀ ਖਾਮੋਸ਼ ਕਰਕੇ ਰੱਖ ਦਿੱਤਾ ਹੈ। ਇਹਨਾਂ ਕਿਸਾਨਾਂ ਦੀ ਮੀਂਹ ਨਾਲ ਖਰਾਬ ਹੋਈ ਕਰੀਬ ਨੱਬੇ ਫੀਸਦ ਫਸਲ ਬੁਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਉੱਥੇ ਇਸ ਤਬਾਹੀ ਤੋਂ ਬਾਅਦ ਕਿਸਾਨਾਂ ਨੇ ਰੋਸ ਜ਼ਾਹਿਰ ਕਰਦਿਆਂ ਕਿਹਾ ਕਿ ਉਹਨਾਂ ਦੇ ਪਿੰਡਾਂ ਦਾ ਮੁਆਇਨਾ ਕਰਨ ਲਈ ਕਿਸੇ ਵੀ ਸਰਕਾਰੀ ਵਿਭਾਗੀ ਅਧਿਕਾਰੀ ਨੇ ਆ ਕੇ ਉਹਨਾਂ ਦਾ ਦੁੱਖੜਾ ਸੁਣਨਾ ਜ਼ਰੂਰੀ ਨਹੀਂ ਸਮਝਿਆ।
ਕੀ ਕਾਰਨ ਕੀ ਮੰਨਦੇ ਹੋ ਇਹਨੂੰ?
ਮੀਂਹ ਪੈਣ ਦੇ ਨਾਲ ਵੱਧ ਹੋਇਆ ਜੀ, ਇੱਥੇ ਮੀਂਹ ਬਹੁਤ ਜ਼ਿਆਦਾ ਪੈ ਗਿਆ,
ਅੱਛਾ ਜੀ, ਅੱਜ ਇਹ ਹੈ ਕਿਸ ਤਰ੍ਹਾਂ ਦੀ ਸਥਿਤੀ 'ਚ ਕਿਵੇਂ ਹੈ ਆਲੂ?
ਗਲ ਗਿਆ ਜੀ ਸਾਰਾ, ਪਟਾਕਾ ਮਾਰ ਗਿਆ, ਕਿਸੇ ਮੁਸ਼ਕ ਮਾਰਦਾ ਜੀ, ਤੁਸੀਂ ਵੇਖ ਲਓ ਇਹਦਾ ਸਾਰਾ।
ਅੱਛਾ, ਪਹਿਲਾਂ ਤੁਸੀਂ ਪਾਣੀ ਕੱਢਣ ਦਾ ਕੋਈ ਯਤਨ ਕਰਿਆ ਸੀ?
ਹਾਂਜੀ, ਆ ਟੋਏ ਪੱਟੇ ਆ ਜੀ।
ਅੱਛਾ ਜੀ।
ਹਾਂਜੀ, ਟੋਏ ਪੱਟੇ ਹੋਏ।
ਤੇ ਹੁਣ ਕੀ ਚਾਹੁੰਦੇ ਕੀ ਹੋ ਸਰਕਾਰ ਤੋਂ?
ਹੁਣ ਅਸੀਂ ਅਸੀਂ ਇਹ ਚਾਹੁੰਦੇ ਸਰਕਾਰ ਤੋਂ ਸਾਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਇਸ ਲਈ ਵੀ ਅਸੀਂ ਗਾਂਹ ਵਾਲੀ ਫਸਲ ਵੀ ਬੀਜ ਸਕੀਏ। ਹੁਣ ਤਾਂ ਸਾਡੇ ਕੋਲੇ ਕੁਛ ਵੀ ਪੱਲੇ ਹੀ ਨਹੀਂ ਰਿਹਾ ਜੀ।
ਅੱਛਾ, ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ ਇਹ ਵੀ ਫਸਲ ਖਰਾਬ?
ਅਸੀਂ ਤਾਂ ਜੀ ਲਿਆਉਂਦੇ ਹਾਂ, ਅਖਬਾਰਾਂ 'ਚ ਵੀ ਕਢਾਉਂਦੇ ਹਾਂ, ਪਰ ਇੱਥੇ ਆਇਆ ਕੋਈ ਨਹੀਂ। ਹਾਂ,
ਸਰਕਾਰ ਨੇ ਜਿਵੇਂ ਗਰਦੌਰੀਆਂ ਦਾ ਕਿਹਾ ਵੀ ਜਿੱਥੇ ਮੀਂਹ ਜ਼ਿਆਦਾ, ਅੱਛਾ, ਕੋਈ ਨਹੀਂ ਆਇਆ ਤੁਹਾਡੇ ਕੋਲ?
ਨਹੀਂ ਨਹੀਂ ਜੀ, ਅਜੇ ਕੋਈ ਗਰਦੌਰੀ ਨਹੀਂ ਹੋਈ। ਹਾਂਜੀ, ਅਸੀਂ ਤਾਂ ਫੇਰ ਹੀ ਤੁਹਾਡੇ ਤੱਕ ਪਹੁੰਚ ਕੀਤੀ ਆ।
ਸਾਡੇ ਪਿੰਡ ਦੌਦਰ ਜੀ ਆਲੂਆਂ ਦੀ ਫਸਲ ਬਹੁਤ ਜ਼ਿਆਦਾ ਖਰਾਬ ਹੋਈ ਹੈ ਜੀ, ਸੌ ਪਰਸੈਂਟ ਨੱਬੇ ਤੋਂ ਸੌ ਪਰਸੈਂਟ ਨੁਕਸਾਨ ਹੋਇਆ ਜੀ ਆਲੂ ਦਾ। ਸਾਡੇ ਇਕੱਲੇ ਪਿੰਡ 'ਚ ਨਹੀਂ ਹੋਇਆ ਜੀ, ਨਾਲ ਲੱਗਦੇ ਪਿੰਡ ਮੱਲਿਆਣੇ 'ਚ, ਰਸੂਲਪੁਰ 'ਚ, ਡਾਂਗੀਆਂ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਘੱਟ ਤੋਂ ਘੱਟ ਪਿਛਲੀ ਇੱਕੀ ਬਾਈ ਤਰੀਕ ਦਾ ਮੀਂਹ ਪਿਆ ਵਾ, ਕੋਈ ਇੱਥੇ ਖੇਤੀਬਾੜੀ ਅਫਸਰ ਕੋਈ ਵੀ ਨਾ ਕੋਈ ਡੀਸੀ ਜਾਂ ਕੋਈ ਏਡੀਸੀ ਕੋਈ ਵੀ ਸਾਡੇ ਕੋਲ ਨਹੀਂ ਪਹੁੰਚਿਆ ਇੱਥੇ ਜੀ। ਇਸੇ ਕਰਕੇ ਅਸੀਂ ਉਪਰਾਲਾ ਕੀਤਾ, ਕਿਸਾਨਾਂ ਨੇ ਇਕੱਠੇ ਹੋ ਕੇ ਅੱਜ ਤੁਹਾਨੂੰ ਸੱਦਿਆ, ਇਸ ਕਰਕੇ ਵੀ ਸਾਡੀ ਖਬਰ ਮੀਡੀਆ ਤੱਕ, ਉੱਪਰ ਸਰਕਾਰ ਤੱਕ ਪਹੁੰਚੇ, ਸਾਨੂੰ ਕੋਈ ਨਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਕੀ ਕਾਰਨ ਕੀ ਹੈ ਇਹਦਾ ਖਰਾਬ ਹੋਣ ਦਾ?
ਕਾਰਨ ਮੀਂਹ ਬਹੁਤ ਜ਼ਿਆਦਾ, ਮੀਂਹ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਜੀ, ਇਹਦੇ ਕਾਰਨ ਪਾਣੀ ਆਲੂਆਂ ਦੇ ਉੱਪਰ ਦੀ ਫਿਰ ਗਿਆ ਬਿਲਕੁਲ।
ਮੀਂਹ ਪੈਣ ਨਾਲ ਜੀ।
ਇਹ ਬਹੁਤ ਘੱਟ ਪਾਣੀ ਵਾਲੀ ਫਸਲ ਆ ਜੀ, ਇਹ ਨਾ ਮਾਤਰ ਹੀ ਪਾਣੀ ਲੱਗਦਾ ਜੀ ਇਹਨੂੰ, ਤੇ ਜੋ ਕਿ ਪਾਣੀ ਤੇ ਇਹਦੇ ਉੱਪਰ ਦੀ ਫਿਰ ਗਿਆ ਤੇ ਆਲੂ ਇਸ ਟਾਈਮ ਸੌ ਪਰਸੈਂਟ ਦਾ ਜਿੱਥੇ ਖੜੇ ਆ ਜੀ ਆਪਾਂ ਇਸ ਟਾਈਮ ਸੌ ਦਾ ਸੌ ਪਰਸੈਂਟ ਹੀ ਆਲੂ ਖਤਮ ਆ ਜੀ। ਇਹ
ਕਿੰਨਾ ਏਰੀਆ ਤੁਹਾਡੇ ਪਿੰਡ ਦਾ ਜਿਹੜਾ ਖਰਾਬ ਹੋਇਆ?
ਸਾਡੇ ਏਰੀਆ ਜਿਹੜਾ ਖਰਾਬ ਹੋਇਆ ਜੀ ਉਹ ਘੱਟ ਤੋਂ ਘੱਟ ਪੰਜ ਹਜ਼ਾਰ ਏਕੜ ਖਰਾਬ ਹੋਇਆ ਜੀ। ਕੁੱਲ ਰਕਬਾ ਸਾਡੇ ਹੈਗਾ ਸੱਤ ਸਾਢੇ ਸੱਤ ਹਜ਼ਾਰ ਜ਼ਮੀਨ ਆ, ਪੱਚੀ ਸੌ ਏਕੜ ਜਿਹੜੀ ਕਣਕ ਆ, ਪੰਜ ਹਜ਼ਾਰ ਏਕੜ ਤਕਰੀਬਨ ਆਲੂ ਆ ਜੀ ਸਾਡੇ।
ਇਹ ਤੁਹਾਡੇ ਕੱਲੇ ਇਕੱਲੇ ਪਿੰਡ ਦਾ ਹੀ ਹੈ ਇੰਨਾ ਹੀ?
ਹਾਂਜੀ।
ਇਹ ਸਾਡੇ ਇਕੱਲੇ ਪਿੰਡ ਦਾ ਇੰਨਾ ਜੀ।
ਤੇ ਹੋਰ ਪਿੰਡਾਂ ਦਾ ਕਿਵੇਂ ਕਿੰਨਾ ਕੁ?
ਹੋਰਾਂ ਪਿੰਡਾਂ ਦਾ ਵੇਖੋ ਜੀ, ਡਾਂਗੀਆਂ 'ਚ ਵੀ ਬਹੁਤ ਜ਼ਿਆਦਾ ਆਲੂ ਆ, ਰਸੂਲਪੁਰ 'ਚ ਵੀ ਬਹੁਤ ਜ਼ਿਆਦਾ ਆਲੂ ਆ, ਮੱਲਿਆਂ 'ਚ ਵੀ, ਜਿੱਥੋਂ ਤੱਕ ਸਾਨੂੰ ਜਾਣਕਾਰੀ ਆ।
ਅੱਛਾ, ਅੱਜ ਅੱਜ ਇਹਦੀ ਸਥਿਤੀ ਕਿਸ ਤਰ੍ਹਾਂ ਦੀ ਹੋ ਗਈ ਆਲੂ ਦੀ?
ਇਸ ਸਥਿਤੀ ਜੀ ਇਹ ਗਲ ਗਿਆ ਜੀ, ਪਾਣੀ ਦੇ ਨਾਲ ਜਮਾਂ ਹੀ ਖਤਮ ਹੋ ਗਿਆ ਜੀ, ਆਪਾਂ ਵੇਖ ਚੁੱਕੇ ਆ।
ਉੱਥੇ ਆਲੂਆਂ ਦੇ ਵਪਾਰੀਆਂ ਦਾ ਕਹਿਣਾ ਸੀ ਕਿ ਕਿਸਾਨਾਂ ਦੇ ਆਲੂ ਮੰਡੀਆਂ 'ਚ ਵਿਕਣ ਦੇ ਲਾਇਕ ਨਹੀਂ ਨੇ।
ਕਿਵੇਂ?
ਨਹੀਂ, ਇਹ ਲੈਣ ਚ ਵਿਕਣ ਲੋ ਵਿਕਣ ਦੇ ਲਾਇਕ ਨਹੀਂ। ਸਟੋਰ ਨਾ ਤਾਂ ਸਟੋਰ 'ਚ ਹੀ ਕੱਟਣਾ ਜੀ। ਪਹਿਲੀ ਗੱਲ ਤਾਂ ਮੰਡੀ ਜਾਂਦਾ ਜੀ, ਦਾਗੀ ਹੋ ਜਾਂਦਾ, ਦਾਗੀ ਆਲੂ ਮੰਡੀ 'ਚ ਵਿਕਦਾ ਹੀ ਨਹੀਂ ਜੀ, ਗਾਹਕ ਲੈਂਦਾ ਹੀ ਨਹੀਂ ਜੀ।
ਅੱਛਾ, ਕੀ ਕਾਰਨ ਕੀ ਹੈ ਇਹਦਾ ਜਿਹੜਾ ਇਹ ਖਰਾਬ ਹੋਣ ਦਾ?
ਇਹ ਜ਼ਿਆਦਾ ਮੀਂਹ ਦਾ ਹੀ ਕਾਰਨ ਲੱਗਦਾ ਜੀ, ਉਹ ਨਹੀਂ ਪੈ ਗਿਆ ਜ਼ਿਆਦਾ ਜੀ।
ਅੱਛਾ, ਇਹ ਹੁਣ ਖਰੀਦ ਤੁਸੀਂ ਖਰੀਦੋਗੇ?
ਨਹੀਂ ਜੀ, ਖਰੀਦਣ ਜੇ ਵਿਕਣ ਵਾਲਾ ਫੇਰ ਹੀ ਖਰੀਦਾਂਗੇ, ਵਿਕਣ ਵਾਲਾ ਤਾਂ ਹੈ ਨਹੀਂ, ਗਲਿਆ ਪਿਆ ਸਾਰਾ ਜੀ।
ਅੱਛਾ, ਅੱਜ ਆਣ ਕੇ ਤੁਸੀਂ ਵੇਖਿਆ ਸਥਿਤੀ ਕਿਵੇਂ ਸੀਗੀ ਇਹ?
ਸਥਿਤੀ ਆਲੂ ਖਰਾਬ ਹੋਇਆ ਪੂਰਾ ਜੀ,
ਤੇ ਜਮਾਂ ਹੀ ਖਤਮ ਹੈ ਜੀ?
ਜਮਾ ਖਤਮ ਹੈ
ਅੱਛਾ, ਤੇ ਖਾਣ ਯੋਗ ਰਹਿ ਜਾਏਗਾ ਕਿ ਨਹੀਂ ਇਹ, ਕੋਈ ਸਮਾਂ ਕੱਢਦਾ?
ਵੀ। ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਹੈ ਜੀ ਹੁਣ
ਅੱਛਾ, ਕੀ ਅੱਛਾ, ਕੀ ਫਿਰ ਹੁਣ ਕਿਵੇਂ ਤੁਸੀਂ ਅੱਗੇ ਪੂਰੇ ਲਾਉਂਗੇ ਜਿਵੇਂ ਖਰਾਬ ਹੋ ਰਹੇ ਨੇ?
ਖਰਾਬ ਆਈ ਲੈਂਦੇ ਪਏ ਵੀ ਆਲੂ ਨੁਕਸਾਨ ਹੀ ਬਹੁਤ ਜ਼ਿਆਦਾ, ਜ਼ਿਮੀਂਦਾਰ ਦਾ ਨੁਕਸਾਨ ਆ, ਨਾਲ ਹੀ ਸਾਡਾ ਨੁਕਸਾਨ ਆ, ਨਾਲ ਹੀ ਸਾਡਾ ਕਾਰੋਬਾਰ ਖੜ੍ਹ ਜਾਣਾ ਜੀ।
ਉੱਥੇ ਆਓ ਤੁਹਾਨੂੰ Punjab ਦੇ ਸਾਬਕਾ ਖੇਤੀ ਮੰਤਰੀ ਜਥੇਦਾਰ ਤੋਤਾ ਸਿੰਘ ਕੋਲ ਲੈ ਚੱਲਦੇ ਹਾਂ, ਜਿਨ੍ਹਾਂ ਨੇ ਕਿਸਾਨਾਂ ਦੇ ਖੇਤਾਂ 'ਚ ਜਾ ਕੇ ਉਹਨਾਂ ਦੀਆਂ ਫਸਲਾਂ ਦਾ ਮੁਆਇਨਾ ਕੀਤਾ।
ਹੋਈ Punjab ਵਿੱਚ ਬਰਸਾਤ ਅਤੇ ਗੜੇਮਾਰੀ ਕਾਰਨ ਕਿਸਾਨਾਂ ਦਾ ਆਲੂ ਦੀ ਫਸਲ ਦਾ ਬਹੁਤ ਨੁਕਸਾਨ ਹੋਇਆ। ਮਾਲਵੇ ਵਿੱਚ ਕਾਫੀ ਮਾਤਰਾ ਵਿੱਚ ਜਿਹੜੀ ਆਲੂ ਦੀ ਫਸਲ ਬੀਜੀ ਜਾਂਦੀ ਹੈ, ਇਸ ਦਾ ਕਿੰਨਾ ਕੁ ਨੁਕਸਾਨ ਹੋਇਆ, ਇਸ ਬਾਰੇ ਜਾਣਦੇ ਹਾਂ ਅਸੀਂ ਜਥੇਦਾਰ ਤੋਤਾ ਸਿੰਘ ਜੀ ਨਾਲ। ਜਥੇਦਾਰ ਜੀ, ਕਾਫੀ ਨੁਕਸਾਨ ਹੋਇਆ, ਕੀ ਕਹੋਗੇ ਜਿਹੜਾ ਇਹ ਨੁਕਸਾਨ ਹੋਇਆ?
ਆਲੂ ਦੀ ਖੇਤੀ ਸਾਡੇ Punjab ਦੇ ਕਿਸਾਨ ਬਹੁਤ ਕਰਦੇ, ਵਿਸ਼ੇਸ਼ ਕਰਕੇ ਸਾਡੇ ਮੋਗਾ ਜ਼ਿਲ੍ਹੇ ਵਿੱਚ ਜਿਹੜੇ ਬਹੁਤ ਵੱਡੇ ਪਿੰਡ ਆ, ਸਿੰਘਾਂ ਹੋਇਆ, ਦੌਧਰ ਹੋਇਆ, ਮੱਲਿਆਣਾ, ਇਹਨਾਂ ਪਿੰਡਾਂ 'ਚ ਵੱਡੀ ਪੱਧਰ 'ਤੇ ਖੇਤੀ ਕੀਤੀ ਜਾਂਦੀ ਆਲੂ ਦੀ ਔਰ ਬੜੇ ਸਫਲ ਕਿਸਾਨ ਵੀ ਆ ਉੱਥੇ। ਔਰ ਆਲੂ ਦਾ ਝਾੜ ਵੀ ਬੜਾ ਸੌ ਸੌ ਕੁਇੰਟਲ ਨੂੰ ਲੈਂਦੇ, ਦੋ ਸੌ ਗੱਟਾ ਆਮ ਉਹਨਾਂ ਲੋਕਾਂ ਦਾ ਨਿਕਲਦਾ। ਪਰ ਬੜਾ ਦੁੱਖ ਆ ਐਤਕੀਂ ਕਿ ਆਲੂ ਸਿਰੇ 'ਤੇ ਪੱਕ ਗਏ ਸੀ। ਜਿਵੇਂ ਪੁਰਾਣੇ ਜ਼ਮਾਨੇ 'ਚ ਲੋਕ ਕਹਿੰਦੇ ਹੁੰਦੇ ਸੀ, ਪੱਕੀ ਖੇਤੀ ਦੇਖ ਕੇ ਗਰਭ ਗਿਆ ਕਿਸਾਨ, ਝੱਖੜ ਝੋਲਾ ਸਿਰ ਪਿਆ ਘਰ ਆਈ ਤੋਂ ਜਾਣ। ਉਹ ਗੱਲ ਹੋਈ ਕਿ ਜਦੋਂ ਆਲੂ ਹੁਣ ਪੱਟਣ ਲੱਗੇ ਤਾਂ ਉਹ ਸਾਰਾ ਮੀਂਹ ਦਾ ਜਿਹੜਾ ਪਾਣੀ ਵਿੱਚ ਰਸ ਗਿਆ। ਮੀਂਹ ਬਹੁਤ ਜ਼ਿਆਦਾ ਪਏ ਸੀਗੇ, ਲੋਕਾਂ ਨੇ ਬੜੇ ਕੱਢਣ ਦੀ ਕੋਸ਼ਿਸ਼ ਕੀਤੀ ਆ ਖੇਤਾਂ 'ਚ ਟੋਏ ਪੱਟ ਕੇ ਪਾਣੀ ਵੀ ਕਈ ਘਰਾਂ ਨੇ ਕੱਢਿਆ, ਪਰ ਪਾਣੀ ਭਾਵੇਂ ਨਿਕਲ ਗਿਆ, ਪਰ ਵੱਟ ਦੇ ਵਿੱਚ ਰਸਣ ਨਾਲ ਆਲੂ 'ਚ ਪਾਣੀ ਪੈ ਕੇ ਆਲੂ ਸਾਰਾ ਗਲ ਗਿਆ।
ਅੱਛਾ, ਕੋਈ ਅਜੇ ਤੱਕ ਗਰਦੌਰੀ ਵੀ ਕਿਸੇ ਤਰ੍ਹਾਂ ਦੇ ਨਹੀਂ ਹੋਇਆ, ਕੀ ਕੀ ਮੰਗ ਕੀ ਕਰਦੇ ਹੋ ਸਰਕਾਰ?
ਪ੍ਰਸ਼ਾਸਨ ਦੇ ਡੀ ਸਾਹਿਬ ਦੇ ਮੈਂ ਧਿਆਨ 'ਚ ਵੀ ਲੈ ਕੇ ਆਂਦਾ ਕਿ ਜਾ ਕੇ ਮੌਕਾ ਦੇਖਿਆ ਜਾਵੇ, ਬੜਾ ਵੱਡਾ ਨੁਕਸਾਨ ਹੋ ਗਿਆ। ਪੰਜਾਹ ਤੋਂ ਸੱਠ ਹਜ਼ਾਰ ਦੀ ਜ਼ਮੀਨ ਦਾ ਠੇਕਾ ਹੀ ਕਿਸਾਨਾਂ ਨੇ ਭਰਿਆ ਹੋਇਆ ਔਰ ਬਹੁਤ ਵੱਡਾ ਨੁਕਸਾਨ, ਪੱਚੀ ਤੋਂ ਤੀਹ ਹਜ਼ਾਰ ਰੁਪਇਆ ਖਰਚਾ ਆ ਜਾਂਦਾ ਸਾਰਾ ਖੇਤੀ 'ਤੇ ਔਰ ਸਾਰਾ ਖਰਚਾ ਆ ਚੁੱਕਾ। ਖਾਦ ਦਾ ਬਹੁਤ ਬਹੁਤ ਵੱਡੀ ਗਿਣਤੀ ਖਾਦ ਪਾਇਆ ਜਾਂਦਾ ਵੱਡੀ ਕੀਮਤ ਨਾਲ। ਮੇਰਾ ਖਿਆਲ ਇੱਕ ਡੀ ਏ ਪੀ ਦੀ ਬੋਰੀ ਪਾਉਂਦੇ ਅਸੀਂ, ਤਿੰਨ ਤਿੰਨ ਯੂਰੀਆ ਦੀ ਬੋਰੀਆਂ ਪਾਉਂਦੇ, ਕਈ ਤਾਂ ਦੋ ਦੋ ਡੀ ਏ ਪੀ ਦੀ ਬੋਰੀਆਂ ਪਾ ਦਿੰਦੇ ਆ। ਬਹੁਤ ਵੱਡਾ ਖਰਚਾ ਖਾਦ ਦਾ। ਬਾਕੀ ਜਿਹੜਾ ਆਲੂਆਂ ਦਾ ਬੀਜ ਬੜਾ ਮਹਿੰਗਾ, ਫਿਰ ਬਿਜਾਈ ਪਾਲਿਆ ਸਭ ਕੁਝ ਪਲ ਕੇ ਐਨ ਜਿਵੇਂ ਨੌਜਵਾਨ ਪੁੱਤ ਪਾਲਿਆ ਹੁੰਦਾ ਉਸ ਤਰ੍ਹਾਂ ਦਾ ਨੁਕਸਾਨ ਹੋ ਗਿਆ।
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ ਦੋ ਹਜ਼ਾਰ ਉੱਨੀ ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।